ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਜੇਠੂਵਾਲ, ਜ਼ਿਲ੍ਹਾ ਅਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅਮ੍ਰਿਤਸਰ। ਦੇਖੋ ਅੱਜ ਵੀ ਬਾਈ ਨੇ ਬਸ ਇਹਨਾਂ ਨੇ ਮੰਡੀ ਲਾਈ ਪਈ ਘਰੇ, ਪਰ ਮੰਡੀ ਦਾ ਐਂਡ ਕਰਾਇਆ ਪਿਆ। ਬਹੁਤ ਵਧੀਆ ਝੋਟੀਆਂ ਵੱਡੀਆਂ ਲੇਵੇ ਵਾਲੀਆਂ। ਆਓ ਫਿਰ ਬਾਈ ਜੀ ਨੇ ਗੱਲਬਾਤ ਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੰਦੀਪ ਜੀ?
ਸਭ ਠੀਕ ਠਾਕ ਜੀ?
ਚੜ੍ਹਦੀ ਕਲਾ, ਵਧੀਆ ਸੁਣਾਓ।
<laughs> ਚਲੋ ਚਲੋ ਵਧੀਆ ਮੇਰਾ ਜੀ।
ਹੋਰ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ।
ਬੰਦੀ ਛੋੜ ਦਿਵਸ ਆ ਰਿਹਾ, ਗੁਰੂ ਸਾਹਿਬ ਕਿਰਪਾ ਕਰਨ ਆਪਣੇ ਸਾਰੇ ਪਰਿਵਾਰਾਂ ਤੇ ਖੁਸ਼ੀਆਂ ਦਾ ਦਿਹਾੜਾ ਆਵੇ ਤੇ ਸਾਰਿਆਂ ਨੂੰ ਉਹਦੀਆਂ ਮੁਬਾਰਕਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ।
ਠੀਕ ਹੈ ਜੀ।
ਚਲੋ ਮਾਰ ਬਿਲਕੁਲ ਜੀ।
ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਤਹਿਸੀਲ ਵੀ ਅਮ੍ਰਿਤਸਰ ਤੇ ਜ਼ਿਲ੍ਹਾ ਵੀ ਸ੍ਰੀ ਅਮ੍ਰਿਤਸਰ। ਅਮ੍ਰਿਤਸਰ ਦੇ ਬਿਲਕੁਲ ਪੈਰਾਂ 'ਚ ਹੀ ਆ, ਮਤਲਬ ਕਿ ਗੋਲਡਨ ਗੇਟ ਤੋਂ
ਹਾਂਜੀ
ਦਸ ਕਿਲੋਮੀਟਰ ਬਟਾਲਾ ਰੋਡ ਦੇ ਉੱਤੇ।
ਬਿਲਕੁਲ ਜੀ।
ਫੋਨ ਨੰਬਰ ਹੈਗਾ ਅਠਾਨਵੇਂ ਇੱਕ ਅਠਤਾਲੀ ਅਠਾਨਵੇਂ ਇੱਕ ਚੁਹੱਤਰ ਅਠੱਤਰ ਅੱਠ ਛਿਆਸੀ ਬਾਈ ਨੌ ਛਪੰਜਾ। ਸੰਦੀਪ ਸਿੰਘ ਮਾਲ ਬੜਾ ਚੰਗਾ, ਝੋਟੀਆਂ ਨਾ ਇਰਾਦਾ ਤੇ ਹੈਗਾ ਦੀਵਾਲੀ ਦੂਲੀ ਖੜਨ ਦਾ, ਪਰ ਆਪਣਾ ਨਾ ਇੱਕ ਤੇ ਥੋੜਾ ਸਿਸਟਮ ਇਦਾਂ ਦਾ ਵੀ ਵੀ ਹੈਗੇ, ਚਲੋ ਹੈਗਾ ਹੈ ਉੱਦਾਂ ਮੇਰੇ ਨਾਲ ਦਾ ਭਰਾ ਵਾ, ਮੇਰਾ ਬੱਚੇ ਆ, ਵੀ ਇਸ ਪਾਸੇ ਆਉਂਦੇ ਘੱਟ ਆ।
ਐਂਡ ਕਰਾਇਆ ਪਿਆ ਬਾਈ ਜੀ ਇਹਦਾ। ਮੈਂ ਤੁਹਾਨੂੰ ਲੋੜ ਨਹੀਂ ਪੈਣੀ। ਆਂਦੇ ਕਹਤਾ।
ਇਹ ਮੰਡੀ ਮੁੰਡੀ ਦਾ ਇਕੱਲੇ ਦਾ ਕੰਮ ਨਹੀਂ ਆ,
ਹਾਂ, ਇਹ ਪੰਜ ਛੇ ਬੰਦਿਆਂ ਦਾ ਬੰਦੇ ਦਾ ਕੰਮ ਆ।
ਬੰਦੇ ਚਾਹੀਦੇ ਆ। ਜੇ ਹੁਣ ਆਪਾਂ ਮੰਡੀ ਮੰਨ ਲਓ ਵੀ ਚੱਲ ਜਾਈਏ, ਮਗਰ ਦਾ ਸਿਸਟਮ ਵਿਗੜ ਜਾਂਦਾ ਤੇ ਬਾਹਰ ਦਾ ਖੇਤੀ ਖੁਦ ਦਾ ਵੀ ਕੰਮ, ਮਟਰਾਂ ਮੁਟਰਾਂ ਵੀ ਹੁਣ ਅੱਜ ਬੰਦ ਕਰਤਾ, ਉੱਦਾਂ ਐਂਡ ਹੋ ਗਿਆ ਮਾਣਾ ਮਟਰ ਕੇ ਲਾਤੇ ਬਾਬਾ।
ਹਾਂਜੀ ਹਾਂ, ਬਿਲ ਨਿਬੜ ਗਿਆ ਕੰਮ ਜੀ। ਕਿੰਨੇ ਲਾਏ ਬਾਈ ਜੀ ਫਿਰ?
ਹੁਣ ਜੇ ਦੱਸੀਏ ਕਿਸੇ ਨੂੰ ਫਿਰ ਕਹਿਣਾ ਵੀ ਚਲੋ ਕੋਈ ਹਨਾ।
ਤੁਹਾਡਾ ਕੋਲ ਸਭ ਤੋਂ ਲੈ ਹਾਈ ਲੈਵਲ ਤੇ ਤੁਹਾਡਾ ਹੀ ਮਟਰ ਲੱਗਦਾ ਨਾ ਮੈਨੂੰ।
ਹਾਂ, ਸਾਡੇ ਪਿੰਡ ਹਾਈ ਲੈਵਲ ਤੇ ਆ। ਚਲੋ ਸਾਡੇ ਤੋਂ ਤੇ ਬੜੇ ਬੜੇ ਤਾਂ ਵੀ ਹੈਗੇ ਇੱਥੇ ਸਾਡੇ ਪਿੰਡ 'ਚ ਇਹੋ ਜਿਹੇ ਘਰ ਵੀ ਹੈਗੇ ਜਿਨ੍ਹਾਂ ਨੇ ਚਾਰ ਚਾਰ ਸੌ ਕਿੱਲਾ ਮਟਰ ਲਾਇਆ, ਤਿੰਨ ਤਿੰਨ ਸੌ ਕਿੱਲਾ।
ਹਾਂਜੀ ਹਾਂਜੀ ਹਾਂ ਹਾਂਜੀ। ਅੱਛਾ, ਕਿਲੋ ਮਟਰ ਠੀਕ ਹੈ ਠੀਕ ਹੈ।
ਤੇ ਚਲੋ ਅਸੀਂ ਤਾਂ ਨੋਰਮਲੀ ਆ। ਬਾਕੀ ਇਹ ਗੱਲ ਹੈ ਵੀ ਐਤਕੀ ਥੋੜਾ ਮੌਸਮ ਰਿਹਾ ਇਦਾਂ ਦਾ ਵੀ ਪਹਿਲੋਂ ਟੈਂਪਰੇਚਰ ਜ਼ਿਆਦਾ ਸੀ ਤੇ ਮੁੜ ਕੇ ਮੀਂਹ ਪੈ ਗਿਆ, ਹੁਣ ਉਹ ਪੈਲੀਆਂ ਬੱਤਰ ਆਈਆਂ।
ਹਾਂਜੀ, ਮੀਂਹ ਪੈ ਗਿਆ।
ਹੁਣ ਕੱਲ ਕੇਰੇ, ਅੱਜ ਕੇਰੇ ਤੇ ਹੁਣ ਆਪਾਂ ਬੰਦ ਕਰਤਾ ਕੰਮ।
ਠੀਕ ਹੈ ਠੀਕ ਹੈ।
ਇਹਨਾਂ ਪੈਲੀਆਂ 'ਚ ਹੁਣ ਮਕਈ ਮਕਈ ਲੱਗਣੀ, ਕਣਕ ਤੇ ਇਹਨਾਂ 'ਚ ਲੱਗਣੀ।
ਹੂੰ ਹਾਂ, ਬਿਲਕੁਲ ਬਿਲਕੁਲ
ਤੇ ਸੰਦੀਪ ਸਿੰਘ ਕਰੀਏ ਕੰਮ ਸ਼ੁਰੂ।
ਆ ਆ ਜਾਓ।
ਝੋਟੀਆਂ ਨਾ ਪੰਜ ਆ ਤੇ ਪੰਜੇ ਸੂਈਆਂ ਵਾ, ਸੂਆ ਤੀਜਾ ਤੇ ਦੂਜਾ।
ਹਾਂਜੀ ਠੀਕ ਆ। ਹਾਂਜੀ,
ਪਹਿਲਾਂ ਚਲੋ ਮੈਂ ਨਹੀਂ ਲਿਆਉਂਦਾ, ਆਪਣਾ ਸੰਦੀਪ ਫੋਕਸ ਹੁੰਦਾ ਵਾ ਜ਼ਿਆਦਾ ਦੁੱਧ ਵਾਲੀ ਮੱਝ ਦੇ।
ਦੁੱਧ ਵਾਲੇ ਮੈਂ ਬਿਲਕੁਲ ਬਿਲਕੁਲ
ਪਹਿਲਾਂ ਨਾ ਝੋਟੀਆਂ ਵਾਲੇ ਬੰਦੇ ਮੈਂ ਨਹੀਂ, ਚੰਗਾ ਵਾ ਵਧੀਆ ਉਹ ਵੀ ਕੰਮ ਆ, ਉਹ ਹੋ ਸਕਦਾ ਸਾਡੇ ਤੋਂ ਕਮਾਈ ਵੀ ਜ਼ਿਆਦਾ ਕਰ ਜਾਂਦੇ ਹੋਣ, ਪਰ ਆਪਣਾ ਫੋਕਸ ਥੋੜ੍ਹਾ ਜਿਹਾ ਦੁੱਧ ਵਾਲੀ ਮਹੀਂ ਦਿੰਦਾ ਵੀ ਬੰਦਾ ਪੰਜ ਸੱਤ ਲੀਟਰ ਘਰ ਰੱਖ ਕੇ ਪੰਜ ਸੱਤ ਲੀਟਰ ਦੁੱਧ ਨੂੰ ਵੀ ਦੇ ਦੇ, ਉਹਨੂੰ ਪੈਸੇ ਲਾਏ ਉਹਦੇ ਦੁੱਖ ਦੇ ਨਹੀਂ, ਉਹਦੀ ਹਿਸਾਬ ਨਾਲ ਤਨਖਾਹ ਹੀ ਲੱਗ ਜਾਂਦੀ ਬੰਦੇ ਦੀ।
ਚੰਗਾ। ਹਾਂਜੀ ਹਾਂਜੀ। ਹੂੰ ਬਿਲ ਬਿਲਕੁਲ ਜੀ। ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਮੱਝਾਂ ਸਾਰੀਆਂ ਦੁੱਧ ਵਾਲੀਆਂ, ਇੱਥੋਂ ਕੰਮ ਸ਼ੁਰੂ ਕਰਦੇ ਆ।
ਆ ਆ ਜਾਓ ਜੀ।
ਹਾਂਜੀ, ਇਹ ਤੀਜੇ ਸੂਏ ਮਹੀਂ ਸੂਈ ਆ।
ਹਾਂਜੀ
ਇਸ ਵੇਲੇ ਜਿਹੜਾ ਦੁੱਧ ਦੇ ਥੱਲੇ ਸੰਦੀਪ ਸਿੰਘ ਚੌਦਾਂ ਸਾਢੇ ਚੌਦਾਂ ਲੀਟਰ ਦੁੱਧ ਹੋਊਗਾ।
ਇਹਨੇ ਚੌਦਾਂ ਲੀਟਰ ਹੈ, ਠੀਕ ਆ।
ਹਾਂਜੀ, ਚਲੋ ਇਹ ਗੱਲ ਹੁੰਦੀ ਪਤਾ ਕੀ ਆ, ਪਾਈਆ ਅੱਧਾ ਕਿਲੋ ਵੀ ਇਹ ਕਿਹੜਾ ਆਟੇ ਵਰਗਾ ਵੀ ਬਿਲਕੁਲ ਮਿਣਿਆ ਹੁੰਦਾ ਵੀ ਇੱਧਰ ਉੱਧਰ ਹੋ ਸਕਦਾ।
ਬਿਲਕੁਲ, ਹਾਂ
ਇਹ ਨਹੀਂ ਆ ਵੀ ਚੌਦਾਂ ਦੱਸਿਆ ਵਾ ਤੇ ਦਸ ਲੀਟਰ ਹੀ ਨਿਕਲੂ ਯਾਰ ਹਨਾ।
ਹਾਂ ਹਾਂ ਬਿਲਕੁਲ
ਚੌਦਾਂ ਵਾ, ਸਾਢੇ ਤੇਰਾਂ ਵੀ ਹੋ ਸਕਦਾ, ਸਾਢੇ ਚੌਦਾਂ ਹੋ ਸਕਦਾ ਵੀ ਇਨ ਬਿਨ ਇਹ ਕਿਹੜਾ ਵੀ ਹਨਾ ਵੀ ਆਪਾਂ ਕੋਈ ਵੇਲੇ ਚਵਾਈ ਚੁਈ ਦਾ ਫਰਕ ਪੈ ਜਾਂਦਾ ਅੱਗਾ ਪਿੱਛਾ।
ਬਿਲਕੁਲ, ਹਾਂ ਹਾਂਜੀ, ਨਹੀਂ ਨਹੀਂ ਬਿਲਕੁਲ। ਹੂੰ ਤੇ ਆ ਜਾਓ ਜੀ,
ਤੇ ਚਵਾਈ ਪੂਰੀ ਇੱਕ ਨੰਬਰ ਆ ਤੇ ਤਾਜੀ ਸੂਈ ਆ, ਮਤਲਬ ਮੰਨ ਕੇ ਚੱਲੋ ਵੀ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਆ ਗਏ ਫਿਰ,
ਤੇ ਭਾਊ ਇਹਨੇ ਮੇਰਾ ਇਹ ਪੱਕਾ ਅੜੀ, ਇਹਨੂੰ ਹੋ ਗਏ ਚਾਰ ਸਾਲ ਰਹਿਣਾ ਇੱਥੇ ਹੀ, ਅਸੀਂ ਕਿਸੇ ਵੇਲੇ ਛੁੱਟੀਆਂ ਛੱਟੀਆਂ ਕਰਨ ਨੂੰ ਮਨ ਕਰ ਲੈਂਦਾ।
ਆ ਗਏ ਬਾਊ ਜੀ। ਖੁੱਲੇ ਖੁੱਲੇ ਹੈ। ਹਾਂ ਕੋਈ ਗੱਲ ਨਹੀਂ, ਚੱਲੀ ਜਾਂਦਾ ਕਿ ਨਹੀਂ ਜੀ?
ਨਹੀਂ ਨਾ ਮੇਰਾ ਜੀ ਇਹ ਤੋਂ ਬਗੈਰ ਲੱਗਦਾ, ਨਾ ਇਹਦਾ ਮੇਰੇ ਤੋਂ ਬਗੈਰ।
ਹਾਂ ਇਹ ਇਹ ਸਾਡਾ ਵੀ ਸਾਡਾ ਸ਼ੰਭੂ ਨਾਲ ਕਿ ਨਹੀਂ ਜੀ? ਇਹ ਹਾਂ ਪਿਆਰ ਦੀ ਗੱਲ,
ਹਾਂ, ਗੱਲ ਪਿਆਰ ਦੀ ਹੁੰਦੀ ਆ, ਇਹਨੂੰ ਕਿਹੜਾ ਵੀ ਕਿਤੇ ਕੰਮ ਹੈ ਨਹੀਂ ਤੇ ਮੈਨੂੰ ਕਿਹੜੇ ਵੀ ਬੰਦੇ, ਗੱਲ ਪਿਆਰ ਦੀ ਆ।
ਪਿਆਰ ਦੀ ਹੈ ਜੀ।
ਵੇਖ ਸੰਦੀਪ ਸਿੰਘ ਝੋਟੀ
ਨਹੀਂ ਐਂਡੀ ਹੈ ਭਾਜੀ।
ਚਾਰੂ ਵੀ ਮਾਲ ਸਾਰਾ ਪੂਰਾ ਵਾ ਤੇ ਪੰਜ ਪੰਜ ਸੱਤ ਸੱਤ ਦਿਨ ਝੋਟੀਆਂ ਸਾਂਭੀਆਂ ਵੀਆਂ ਤੇ ਫਿਰ ਦੁੱਧ ਤੇ ਕਰਕੇ ਹੁਣ ਵੇਚਣ ਲੱਗੇ ਹਨਾ। ਇਹ ਨਹੀਂ ਆ ਵੀ ਆਈਆਂ ਤੇ ਆਉਂਦੇ ਆਉਂਦਿਆਂ ਵੇਚ
ਮੇਰੇ ਸਾਹਮਣੇ ਜਿਹੜੇ ਹਿਸਾਬ ਤੁਸੀਂ ਮਈਆਂ ਬੰਨੀ ਬੈਠੇ, ਮੈਨੇ ਗਾਹਕ ਬੱਲਾ ਮੰਡੀ ਦੇ ਇੱਧਰ ਹੀ ਆਊ।
ਮੰਡੀ 'ਚ ਸੰਦੀਪ ਸਿੰਘ ਨਹੀਂ ਵੱਸਦੀ ਗੱਲ ਹਰ ਇੱਕ ਦੇ ਬੰਦੇ ਦੀ।
ਹਾਂਜੀ ਹਾਂ ਬਿਲਕੁਲ ਜੀ।
ਉੱਥੇ ਮੱਝ ਦਾ ਇਹੋ ਜੀ ਮਹੀਂ ਉੱਥੇ ਨਾ ਸਾਢੇ ਤਿੰਨ ਲੱਖ ਰੁਪਈਆ ਮੰਗਣਾ ਤੇ ਚਲੋ ਉਹਨਾਂ ਦੀਆਂ ਵਿਕਦੀਆਂ ਵੀ ਆ ਕਿਸ਼ਤਾਂ ਕੁਸ਼ਤਾਂ ਤੇ ਮਾਲ ਜਾਂਦਾ ਜੰਮੂ ਜੰਮੂ ਵੱਲ।
ਹੂੰ ਹਾਂ ਮੰਗਣਾ ਮੰਗਣਾ ਵੇਖਣੀ ਜਾਂਦਾ ਜਾਂਦਾ ਜਾਂਦਾ
ਤੇ ਜੇ ਬਾਕੀ ਕੋਈ ਚਲੋ ਆਖੇ ਵੀ ਉੱਥੋਂ ਮੰਡੀੋਂ ਮੱਝ ਲੈ ਲੂੰਗਾ, ਉੱਥੋਂ ਮਹੀਂ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਲੈਣ ਵਾਸਤੇ। ਤੇ ਚਲੋ ਲੋੜਵੰਦ ਵੀ ਬੜੇ ਆਏ ਹੁੰਦੇ, ਪਰ ਸੰਦੀਪ ਮੰਡੀ ਫਿਰ ਵੀ ਮੰਡੀ ਆ, ਇੱਥੇ ਦੋ ਡੰਗ ਚੋਲਣ।
ਮੰਡੀ ਮੰਡੀ। ਹਾਂਜੀ
ਦੂਜੀ ਗੱਲ ਆ, ਤਕਰੀਬਨ ਸਾਰੇ ਆਵਾਮ ਆਪਾਂ ਨੂੰ ਜਾਣਦੀ ਆ, ਕੋਈ ਗਾਲ ਲਾਮਾ ਜੇ ਅਸੀਂ ਮਾੜਾ ਕਰਦੇ ਆ, ਸਾਡੀ ਲਾਓ ਡੰਡ ਪੂਰੀ ਕਮੈਂਟਾਂ 'ਚ ਜੇ ਅਸੀਂ ਝੂਠ ਬੋਲਦੇ ਆ, ਪਾਓ ਚੈਨਲਾਂ ਦੇ ਵੀਡੀਓ ਜੇ ਅਸੀਂ ਮੈਂ ਮਾੜਾ ਕਰਦਾ, ਠੀਕ ਨਹੀਂ?
ਹਾਂਜੀ ਸਹੀ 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 ਗੱਲ ਹੈ ਜੀ।
ਜਦੋਂ ਸਾਫ ਸੁਥਰਾ ਕੰਮ ਕਰਨ ਦੇ ਡਰ ਕਾਹਦਾ ਵਾ? ਤੇ ਮੰਡੀ ਦੇ ਵਿੱਚ ਤੇ ਭਾਵੇਂ ਕਿੰਨਾ ਮਰਜ਼ੀ ਫਿਰ ਵੀ ਟਾਈਮ ਟੂਮ ਡੰਗਰਾਂ ਨੂੰ ਲੱਗਾ ਹੁੰਦਾ।
ਹੂੰ ਹਾਂਜੀ
ਇਹ ਸੰਦੀਪ ਸਿੰਘ ਆਪਾਂ ਬੱਚਾ ਹੈਗਾ ਇਹਦੇ ਮਗਰ ਕੱਟਾ, ਵੀਹ ਕੁ ਦਿਨ ਸੂਈ ਨੂੰ ਹੋ ਗਏ, ਦੁੱਧ ਉੱਤੇ ਚੜੀ ਮਹੀਂ ਆ, ਹੋ ਸਕਦਾ ਲੀਟਰ ਦੋ ਲੀਟਰ, ਇੱਕ ਤੇ ਪੱਠੇ ਨਹੀਂ ਆ।
ਹੂੰ ਹੂੰ ਹੂੰ
ਜਿੱਦਣ ਛਟਾਲਾ ਚੱਲ ਪਿਆ ਨਾ, ਸਾਰੇ ਮੇਰੀਆਂ ਮੱਝਾਂ ਦੋ ਦੋ ਲੀਟਰ ਦੁੱਧ ਵਧਣਗੀਆਂ ਤੂੜੀ ਦੇ ਨਰੀ ਦੇ, ਭਾਵੇਂ ਜਿੰਨਾ ਮਰਜ਼ੀ ਕਰੀਏ।
ਤੂੜੀ ਦੇ।
ਸਾਡੇ ਇਲਾਕੇ 'ਚ ਡੰਗਰ ਜਿਹੜੇ ਨਾ ਹਰੇ ਦੇ ਖੁਸ਼ ਰਹਿੰਦੇ ਆ ਹਨਾ।
ਹਾਂ ਹਾਂਜੀ ਹਾਂਜੀ
ਤੇ ਇਹ ਆਪਾਂ ਝੋਟੀ ਦੇ ਦੇਣੀ ਆ ਇੱਕ ਲੱਖ ਤੇ ਤੀਹ ਹਜ਼ਾਰ ਦੀ, ਠੀਕ ਹੈ ਨਾ। ਅੱਜ ਰੇਟ ਉਹ ਕਰ ਦਿੰਦੇ ਆ, ਉਂਗਲਾਂ ਮੂੰਹ 'ਚ ਪਾਉਣਗੇ ਵਪਾਰੀ ਵੀ ਤੇ ਬੰਦੇ ਘਰ ਵਾਲੇ ਵੀ, ਤੇ ਜਿੰਨਾ ਕੋਲ ਲਿਆਂਦੀਆਂ ਉਹ ਵੀ ਵੇਖਣਗੇ ਵੀ ਸੰਧੂ ਇੰਨੇ ਕੁ ਸਾਡੇ ਕੋਲ ਖੜੀਆਂ ਤੇ ਇੰਨੇ ਕੁ ਤੂੰ ਵੇਚੀ ਜਾਣ ਡਿਆ। ਸਿਰਫ ਨਾ ਦੀਵਾਲੀ ਦਾ ਕਰਕੇ ਤੇ ਇੱਕ ਆਏ ਤੁਸੀਂ ਵਾਹਵਾ ਦਿਨੀ ਆ, ਤੇ ਇਹ ਹੁੰਦਾ ਵਾ ਵੀ ਚਲੋ ਮਾਲ ਨਵਾਂ ਪੁਰਾਣਾ, ਤੇ ਜਦੋਂ ਵਾਹਵਾ ਦਿਨੀ ਆਈਏ ਫਿਰ ਉਹ ਖੁਸ਼ੀ ਜੀ ਮਨ ਨੂੰ ਹੋਰ ਹੁੰਦੀ ਹੈ ਹਨਾ।
ਚਲੋ ਦੀਵਾਲੀ ਹੈ। ਹਾਂਜੀ ਹਾਂਜੀ ਚਲੋ ਬਿਲ ਹਾਂ ਬਿਲਕੁਲ, ਖੁਸ਼ੀ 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 ਹੁੰਦੀ ਹੈ।
ਇਹ ਇੱਕ ਤੀਹ ਜੀ। ਦੂਜੀ ਗੱਲ ਇੱਕ ਇਹ ਆ,
ਹਾਂਜੀ
ਆਪਾਂ ਮੱਝ ਉਹਨੂੰ ਭੇਜਣੀ ਜਿਹਨੇ ਗੂਗਲ ਪੇ ਪਾਤੇ ਪੈਸੇ ਗੂਗਲ ਪੇ 'ਚ, ਠੀਕ ਹੈ ਨਾ।
ਹਾਂਜੀ ਬਿਲਕੁਲ।
ਸਾਈ ਜਿਹਨੇ ਪਾਉਣੀ ਆ ਪੰਜ ਹਜ਼ਾਰ ਰੁਪਈਆ ਘੱਟੋ ਘੱਟ ਪਾਵੇ। ਪਿਛਲੇ ਦਿਨੀ ਗਲਤ ਕੰਮ ਹੋਇਆ, ਚਲੋ ਉਹ ਕਿਤੇ ਮੁੜ ਕੇ ਦੱਸਾਂਗੇ, ਠੀਕ ਆ।
ਪੈਸੇ ਪੇਮੈਂਟ ਆਊਗੀ ਤੇ ਮੱਝ ਫੇਰ ਜਾਣੀ ਆ। ਤੇ ਨਾ ਕਿਸੇ ਨਾਲ ਆਪਾਂ ਇਹ ਕਹਿਣਾ ਵੀ ਜਾ ਕੇ ਲੈ ਆਵਾਂਗੇ, ਨਾ ਸਾਡਾ ਕੋਈ ਗੱਡੀ ਵਾਲਾ ਲਿਆਉਂਦਾ।
ਬਿਲਕੁਲ।
ਗੂਗਲ ਪੇ 'ਚ ਪੈਸੇ ਆਉਣਗੇ ਤੇ ਫੇਰ ਮੱਝ ਜਾਣੀ।
ਹਾਂ ਚਲੋ
ਤੇ ਇੱਕ ਲੱਖ ਤੀਹ ਹਜ਼ਾਰ ਆ, ਮਾਣ ਤਾਣ ਕਰਾਂਗੇ ਆਏ।
ਕਰੋ, ਹੋ ਜਾਊਗਾ ਮਨ। ਹਾਂਜੀ
ਆਹ ਸੰਦੀਪ ਸਿੰਘ ਝੋਟੀ, ਇਹ ਵੀ ਦੂਜਾ ਸੂਆ ਸੂਈ ਆ,
ਹਾਂਜੀ।
ਮਗਰ ਇਹਦੇ ਕੱਟੀ ਆ। ਇਹਦੇ ਥੱਲੇ ਦੁੱਧ ਇਸ ਵੇਲੇ ਗਿਆਰਾਂ ਹੋਵੇ, ਦਸ ਹੋਵੇ, ਤਾਜੀ ਸੂਈ ਬਿਲਕੁਲ, ਅਜੇ ਮੈਲੇ ਮੂਲੇ ਤੇ ਚੱਲਣੀ ਆ।
ਅੱਛਾ ਜੀ।
ਚੱਡਾ ਵੇਖ ਕੇ ਤੇ ਕਹੀ ਜਾਈਏ ਭਾਵੇਂ ਚੌਦਾਂ ਲੀਟਰ ਆ, ਆਪਾਂ ਦੁੱਧ ਉਹ ਦੱਸਣਾ ਜਿਹੜਾ ਮੁੜ ਕੇ ਕਿਸੇ ਨੂੰ ਦੋ ਡੰਗ ਚਵਾਉਣ ਦੀ ਲੋੜ ਪਵੇ ਤੇ ਚਵਾ ਵੀ ਸਕੀਏ।
ਹਾਂਜੀ। ਚੁਆਣ ਚੁਆਣਾ ਬਿ ਚਵਾ ਵੀ ਸਕੇ।
ਖੋਲ ਵੀਰ, ਝੋਟੀ ਦਾ ਮੂੰਹ ਮੜਾਂਗਾ ਵੇਖ, ਸਿੰਗ ਸੁੰਗ ਐ ਸਾਰਾ ਕੁਝ ਚੰਗਾ।
ਖੋਲੋ ਜੀ। ਵਾਹ ਜੀ,
ਕੱਟੀ ਇਹਦੇ ਮਗਰ ਜੇ, ਬਾਰਾਂ ਤੇਰਾਂ ਦਿਨ ਨੂੰ ਸੂਈ ਨੂੰ ਹੋ ਗਏ ਆ, ਮੈਲਾ ਮੂਲਾ ਅਜੇ ਇਹਨੇ ਮਾਰਨਾ। ਚਵਾਈ ਇਹਦੀ ਰੂੰ ਵਰਗੀ ਪੋਲੀ ਐ, ਮੈਂ ਨਾ ਵੀ ਡੂਢ ਮਿੰਟ ਚ ਬਾਲਟੀ ਡੱਕ ਦਿੰਦੀ ਝੋਟੀ।
ਠੀਕ ਆ। ਅੱਛਾ ਜੀ, ਲਓ ਜੀ, ਲੈ ਵੀ ਸ਼ੰਭੂ, ਦਿਖਾ ਕਰੇ ਲੇਵਾ ਲੂਗਾ ਚੰਗੀ ਤਰ੍ਹਾਂ।
ਵੇਖੋ ਤੁਸੀਂ, ਵੇਖ ਝੋਟੀ।
ਵਾਹ, ਲੇਵਾ ਬਾਈ ਜੀ ਘੱਟ ਵਾਲਾ।
ਇੱਕ ਗੱਲ ਹੋਰ ਜੇ ਵੀ ਮੱਝਾਂ ਨਾ ਸੰਦੀਪ ਸਿੰਘ ਚਵਾਈ ਛੱਡੀ ਨੀ ਗੀ, ਚੋਈਆਂ ਜ਼ਰੂਰ ਆ ਵੀ ਚਲੋ ਥੋੜਾ ਬਹੁਤਾ ਟਾਈਮ ਟੂਮ ਦਾ ਅੱਗਾ ਪਿੱਛਾ ਕਰਕੇ।
ਹੂੰ।
ਕਈ ਵਾਰ ਹੁੰਦਾ ਵੀ ਸਵੇਰ ਦੀ ਚਵਾਈ ਛੱਡੀ ਆ, ਛੱਡੀ ਮੈਂ ਨਹੀਂ ਛੱਡਦਾ, ਮਹਾ ਪਹੂ ਦੁੱਧ ਤੇ ਆਉਂਦੇ ਤੇ ਮੁੜ ਕੇ ਜੇ ਚਵਾਈ ਛੱਡਦੀ ਆ ਨਾ ਹਫਤਾ ਫਿਰ ਦੁੱਧ ਤੇ ਕਰਦਿਆਂ ਲੱਗ ਜਾਂਦਾ।
ਹਾਂ ਹਾਂਜੀ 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 ਹਾਂਜੀ।
ਮੈਂ ਤੇ ਵੇਖਿਆ ਕਈ ਵਾਰੀ ਜੇ ਚਵਾਈ ਇੱਕ ਛੱਡਦੀ ਨਾ ਡੰਗ ਭਾਂਦੀ, ਅੱਠੀਂ ਪੈਰੀ ਮਹੀਂ ਦੁੱਧ ਸਾੜ ਜਾਂਦੀ ਆ ਤੇ ਵਾਧਾ ਬੜਾ ਔਖਾ ਤੇ ਘਾਟ ਇੱਕ ਦਿਨ ਚ ਹੀ ਜਾਂਦਾ।
ਹਾਂ।
ਵੇਖੋ ਝੋਟੀ ਕਿੱਡੀ ਚੰਗੀ ਆ ਤੇ ਭਾਅ ਤੁਸੀਂ ਇਹਦਾ ਵੇਖਿਓ, ਮੁਫਤ ਵਾਲਾ ਹੀ ਹੋਣਾ ਕੰਮ।
ਅੱਛਾ ਜੀ, ਚੱਲਾਂ ਦੇ ਫਿਰ।
ਹਾਂਜੀ, ਹੁਣ ਇਹੋ ਜਿਹੀ ਝੋਟੀ ਚਲੋ ਅਸੀਂ ਵੀ ਵੀਡੀਓ ਵੇਖਦੇ ਉੱਦਾਂ ਵੀ ਜਾਂਦੇ, ਜੇ ਘਰ ਕਿਸੇ ਦੇ ਹੋਵੇ ਤੇ ਉਹਨੇ ਇਹੋ ਜਿਹੀ ਦਾ ਸਵਾ ਲੱਖ ਰੁਪਈਆ ਮੰਗੀ ਜਾਣਾ, ਕਿਉਂਕਿ ਘਰਾਂ ਵਾਲੇ ਨਾ ਵਪਾਰੀਆਂ ਨੂੰ ਵੀ ਜ਼ਿਆਦਾ ਮੁੱਲ ਕਰਨ ਡੇ ਆ।
ਹਾਂਜੀ
ਬਾਕੀ ਚਲੋ ਵਿਕਣ ਵੀ ਡਿਆ, ਮੰਦਾ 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 ਆਖਿਆ ਮੰਦਾ ਨਹੀਂ ਆ, ਮੰਦਾ ਮੁੰਦਾ ਨਾ ਪਿੱਛੋਂ ਕਿਤੇ ਮਿਲਦਾ ਜੇ ਥੋੜਾ ਬਹੁਤਾ।
ਬਿਲਕੁਲ। ਹਾਂਜੀ
ਚਲੋ ਬਾਜ਼ਾਰ ਦਾ ਫਰਕ ਜ਼ਰੂਰ ਹੈਗਾ, ਵਪਾਰੀ ਆਪੋ ਵੇਚਦੀ ਸਾਨੂੰ ਪਤਾ ਵੀ ਥੋੜਾ ਜਿਹਾ ਬਾਜ਼ਾਰ ਡਾਊਨ ਆ, ਘਰਾਂ ਵਾਲੇ ਉਹਨੇ ਹੀ ਪੈਸੇ ਮੰਗੀ ਜਾਂਦੇ ਆ।
ਹਾਂਜੀ ਹਾਂ।
ਇਹ ਸੰਦੀਪ ਸਿੰਘ ਝੋਟੀ ਆਪਾਂ ਦੇ ਹੀ ਦੇਣੀ ਆ ਨੱਬੇ ਹਜ਼ਾਰ ਦੀ ਦੇ ਦੇਣੀ, ਨੱਬੇ ਹਜ਼ਾਰ ਚੋਂ ਵੀ ਛੋੜ ਕਰ ਦੇਣੀ, ਦੋ ਹਜ਼ਾਰ ਹੋਰ ਘਟਾ ਦੇਣਾ, ਅਠਾਸੀ ਹਜ਼ਾਰ ਦੀ ਦੇ ਦੇਣੀ।
ਸਿਰਫ ਨੱਬੇ ਹਜ਼ਾਰ। ਵਾਹ ਜੀ ਵਾਹ, ਅਠਾਸੀ ਹਜ਼ਾਰ।
ਠੀਕ ਆ, ਵੇਖੋ ਇਹਨਾਂ ਦੀ ਤੋਕੜ ਮਹੀਂ ਆਉਂਦੀ ਆ, ਆਉਂਦੀ ਕਿ ਨਹੀਂ?
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਆਂਦੀ ਹੈ।
ਤੇ ਜਦੋਂ ਮਰਜ਼ੀ ਫੱਗਣ ਚੇਤ ਚ ਫੇਰ ਇਹ ਪੈਂਹਠ ਹਜ਼ਾਰ ਦੀ, ਸੱਤਰ ਦੀ, ਜਦੋਂ ਮਰਜ਼ੀ ਫਿਰ ਝੋਟੀ ਵੇਚਣੀ ਕਰ ਨੂੰ, ਉਮਰ ਵਾਲੀ ਝੋਟੀ, ਦੂਜਾ ਸੂਆ, ਸੋਹਣੀ ਚੰਗੀ, ਅਠਾਸੀ ਹਜ਼ਾਰ ਚੋਂ ਵੀ ਛੋੜ ਛਾੜ ਕਰਾਂਗੇ।
ਨਹੀਂ, ਠੀਕ ਠੀਕ ਹੈ ਬਾਈ ਜੀ।
ਆਹ ਵੇਖ ਨਗੀਨਾ ਸੰਦੀਪ ਸਿੰਘ,
ਆਹਾ, ਇਹ ਤਾਂ ਬਰੂਦ ਹੀ ਬੰਦੇ, ਵਾਕਈ ਬਰੂਦ ਹੀ।
ਹੈ ਕਿ ਨਹੀਂ ਬਰੂਦ? ਇਹ ਨਹੀਂ ਆ ਵੀ ਇਹ ਇਹਦੀ ਚਵਾਈ ਛੱਡੀ ਆ, ਚੋਈ ਇਹਦੀ ਇਹ ਵੀ ਹੈਗੀ ਸਵੇਰੇ, ਪਰ ਇਹ ਜਦੋਂ ਤੁਸੀਂ ਕੱਲ ਵੇਖੋਗੇ ਨਾ, ਜਦੋਂ ਬਾਰਾਂ ਘੰਟੇ ਚੋਵੋਗੇ ਇਦਾਂ ਹੀ ਬਣੀ ਹੁੰਦੀ ਹੈ।
ਹਾਂ। ਹੂੰ। ਅੱਛਾ ਜੀ।
ਇਹ ਕਰਮਾਂ ਵਾਲੀ ਬਣਦੀ ਇਦਾਂ। ਦੁੱਧ ਇਹ ਥੱਲੇ ਸੰਦੀਪ ਸਿੰਘ ਪੰਦਰਾਂ ਲੀਟਰ ਹੈ ਵੇਲੇ, ਚੱਡਿਆ ਮੈਂ ਅਠਾਰਾਂ ਵੀ ਕਹਿ ਸਕਦਾ, ਉੱਨੀ ਵੀ ਕਹਿ ਸਕਦਾ, ਪਰ ਦੁੱਧ ਪੰਦਰਾਂ ਲੀਟਰ ਉਹ ਆ।
ਹੂੰ। ਬਾਈ ਜੋ ਮਰਜੀ ਝੋਟੀ ਨਸਲ ਵੇਚ ਲਓ।
ਤੇ ਇਹਦਾ ਸਿੰਗ ਵੇਖੀ, ਇੱਕੋ ਹੀ ਉਂਗਲ ਲੰਘਦੀ ਆ, ਜੇ ਦੂਜੀ ਉਂਗਲ ਕੋਈ ਲੰਘਾ ਜੇ ਨਾ ਮੱਝ ਫਰੀ। ਵੇਖ ਇੱਧਰ, ਉਹ ਜਿੱਦਾਂ ਵੀਰ ਭਾਜੀ ਕਹਿਣ ਡਏ ਨਾ ਦੁਲਚੀਪੁਰ ਵਾਲੇ ਵੀ, ਉਹ ਕੋਕੇ ਜੇ ਵੀ ਕਈਆਂ ਦੇ ਦੂਜੇ ਬੰਨੇ ਨੂੰ, ਹੁਣ ਮੇਰੇ ਕੋਲ ਹੈ ਨਹੀਂ ਗੇ, ਨਹੀਂ ਤੇ ਉਹ ਵੀ ਪਾਏ ਨੇ।
ਹਾਂਜੀ। ਹਾਂ।
ਆ ਵੇਖ ਕਿੱਦਾਂ ਦੀ ਇਹਦੀ, ਆ ਵੇਖ ਠੂਠੀ ਸਿੰਗ ਇਹਨੂੰ ਕਹਿੰਦੇ, ਨਾ ਕੋਈ ਬਣਾਇਆ ਜੇ ਨਾ ਕੋਈ ਰੇਗਬਾਰ, ਬਿਊਟੀ ਨਰੀ ਅਸਲ।
ਨਹੀਂ ਠੀਕ ਹੈ। ਹੂੰ। ਇਹ ਆਪਣੇ ਲੱਗ ਰਹੀ ਇਧਰ ਹੀ।
ਮੈਂ ਇਧਰੋਂ ਲਈ ਆ, ਪਰ ਝੋਟੀ ਤੇ ਬੋਲਦੀ ਆ ਨਾ ਵੀ ਜਿੱਧਰ ਦੀ ਹੈਗੀ।
ਆਈ ਉਧਰੋਂ ਬੋਲਦੀ, ਜਿੱਧਰ ਮਰਜ਼ੀ ਹੋਵੇ ਪਰ ਨਸਲ ਬੋਲਦੀ ਆ।
ਆਪਾਂ ਕਹੀ ਜਾਈਏ ਵੀ ਹਾਂ, ਆਪਾਂ ਲੈਣਾ ਪਹੂ ਲੈਣਾ ਦੁੱਧ ਵਾਲਾ, ਭਾਵੇਂ ਉਹ ਇਧਰੋਂ ਮਿਲ ਜੇ, ਭਾਵੇਂ ਕਿਤੇ ਮਰਜ਼ੀ ਮਿਲ ਜੇ, ਦੁੱਧ ਵਾਲੀ ਝੋਟੀ ਲੈਣੀ ਆ।
ਹਾਂਜੀ,
ਲੈਣੀ ਉਹ ਆ ਵੀ ਜਿਹੜੀ ਮਨ ਨੂੰ ਲੱਗ ਗਈ, ਜੇ ਨਾ ਲੱਗੀ ਤੇ ਭਾਵੇਂ ਦਸ ਦਿਨ ਨਾ ਲਈ। ਲੈ ਵੀ ਖੋਲ।
ਲੈ ਵੀ ਸ਼ੰਭੂ ਵਿਖਾ ਕਰ
ਦੂਜਾ ਸੂਆ ਸੂਈ ਜੇ ਤੇ ਮਈ ਜਿੱਦਣ ਛਟਾਲੇ ਚੱਲ ਗਏ ਨਾ, ਜਿੰਨੀ ਇਹ ਚਾਰੂ ਚੂਰੂ ਆ ਝੋਟੀ ਸੰਦੀਪ ਸਿੰਘ, ਇਹ ਝੋਟੀ ਉਦਣ ਦੁੱਧ ਨਾ ਮੇਰੇ ਹਿਸਾਬ ਨਾਲ ਅਠਾਰਾਂ ਲੀਟਰ ਹੀ ਕਰ ਜੂਗੀ।
ਬਈ, ਰੂਹ ਖੁਸ਼ ਕਰਦੀ ਝੋਟੀ ਨੇ।
ਵੇਖੋ ਇੱਧਰ
ਹੂੰ, ਕੱਟੀ ਕੱਟੀ ਮਗਰ ਜੀ
ਇਹਦੇ ਮਗਰ ਕੱਟਾ ਜੀ।
ਆ ਲੈ ਜੀ।
ਹਾਂਜੀ, ਸੂਈ ਨੂੰ ਇਹਨੂੰ ਵੀ ਵੀਹ ਪੰਜੀ ਦਿਨ ਹੋ ਗਏ ਆ। ਦੁੱਧ ਤੇ ਸੰਦੀਪ ਡੰਗਰ ਜਾ ਕੇ ਜਿਹੜੇ ਬੰਦੇ ਰੱਖਦੇ ਡੰਗਰਾਂ ਨੂੰ ਪਤਾ ਵੀਹਾਂ ਪੰਜੀਆਂ ਦਿਨਾਂ ਬਾਅਦ ਚੜਦਾ।
ਹਾਂਜੀ,
ਹੁਣ ਲੋਕ ਕਹਿੰਦੇ ਬੱਚਾ ਵੀ ਨਾੜੂ ਤੇ ਹੋਵੇ, ਦੁੱਧ ਵੀ ਪੰਦਰਾਂ ਲੀਟਰ ਹੋਵੇ, ਫਿਰ ਅਸੀਂ ਤੇ ਦੇ ਨਹੀਂ ਸਕਦੇ, ਜਿਹਨੇ ਮਨਾਉਣਾ ਉਹ ਤੇ ਨਹੀਂ ਦੇ ਸਕਦਾ।
ਬਿਲਕੁਲ ਬਿਲਕੁਲ ਬਣਾਉਣਾ ਐ ਐ ਸਹੀ।
ਜੇ ਉੱਦਾਂ ਕਿਸੇ ਨੂੰ ਦੇਣਾ ਹੋਵੇ ਤੇ ਵੱਖਰੀ ਗੱਲ ਹੈ। ਵੇਖ ਝੋਟੀ ਦਾ ਤੋਰਾ ਤਾਰਾ ਭਲਵਾਨਾਂ ਵਰਗਾ।
ਵਾਹ ਜੀ,
ਹੁਣ ਆਹ ਮੰਡੀ ਝੋਟੀ ਹੋਵੇ ਹੈ, ਬੜੇ ਜਣੇ ਮੈਨੂੰ ਕਹਿੰਦੇ ਮੰਡੀ ਖਾੜੇ ਨੂੰ, ਤੇ ਪਰ ਇੱਥੇ ਹੀ ਇੰਨੇ ਨਜ਼ਾਰੇ ਬੱਧੇ ਆ ਵਿੱਚੋਂ ਤੇ ਜੀ ਕਰਦਾ ਵੀ ਇਹਨੂੰ ਨਾ ਹੀ ਵੇਚਾਂ।
ਨਸਲ ਨਸਲ ਬੋਲ ਹੈ ਝੋਟੀ ਬਾਈ ਜੀ, ਨਸਲ ਨਸਲ ਬੜੀ ਹੈ। ਹੂੰ,
ਚਵਾਈ ਚੂਈ ਬੜੀ ਚੰਗੀ ਤੇ ਝੋਟੀ ਸੋਹਣੀ ਬੜੀ
ਕਿਸੇ ਪਾਸੇ ਨਹੀਂ ਨਾਲੇ।
ਨਾ। ਆ ਜਿਹੜੀ ਇਹਦੀ ਲੱਤ ਜੀ ਦਾ ਨਾ, ਚਲੋ ਦੱਸ ਦੇਣਾ ਚੰਗਾ ਹੁੰਦਾ।
ਹਾਂਜੀ
ਇਹ ਜੇ ਸੱਚ ਪੁੱਛਦੇ ਜੇ ਤਾਂ ਲਿਆਂਦੀ ਨੂੰ ਮੈਨੂੰ ਇਹ ਝੋਟੀ ਪੰਦਰਾਂ ਕੁ ਦਿਨ ਹੋ ਗਏ ਸੰਦੀਪ ਸਿੰਘ, ਝੂਠ ਨਹੀਂ ਆਪਾਂ ਮਾਰਨਾ।
ਹਾਂਜੀ,
ਜਿਹੜਾ ਮੈਨੂੰ ਪੈਂਦਾ ਨਾ ਆ ਗੁੰਮੀ, ਮੈਂ ਕਿਹਾ ਭਲਾ ਵੇਖ ਹੀ ਲਈਏ ਹਾਂ ਪੰਜ ਸੱਤ ਦਸ ਦਿਨ ਰੱਖ ਕੇ ਵੀ ਇਹ ਕੀ ਕਰਦੀ ਆ।
ਹੂੰ ਹੂੰ ਹੂੰ,
ਕੁਛ ਨਹੀਂ, ਨਾ ਇਹਨੂੰ ਕੋਈ ਪੀੜ ਹੁੰਦੀ ਇੱਥੋਂ, ਨਾ ਕੋਈ ਇਹ ਵਗਣੀ ਆ, ਨਾ ਵੱਡੀ ਹੋਣੀ ਆ, ਪੱਕੀ ਆ।
ਪੱਕੀ ਪੱਕੀ ਹੈ ਜੀ।
ਇਹ ਮੇਰੇ ਕੋਲ ਚਾਹੇ ਕੋਈ ਲਿਖਾ ਲਓ, ਚਾਹੇ ਆ ਵੀਡੀਓ ਰਿਕਾਰਡ ਹੀ ਰਹਿਣੀ ਆ, ਇਹ ਤੇ ਮਰਦੀ ਦੁਨੀਆ ਤੱਕ ਰਹਿੰਦੀ ਦੁਨੀਆ ਤੱਕ ਰਹਿਣੀ ਆ।
ਹਾਂ, ਰਿਕਾਰਡ ਰਿਕਾਰਡ ਹੀ ਰਹਿਣੀ।
ਇਹਦਾ ਕੋਈ ਨੁਕਸ ਪੈ ਜੇ ਤੇ ਮੈਂ ਜ਼ਿੰਮੇਵਾਰ ਆ।
ਹੂੰ ਹੂੰ
ਵੀ ਜੇ ਇਹ ਵੱਡੀ ਹੋ ਜੇ ਜਾਂ ਇਹ ਦੁਖਦੀ ਹੋਵੇ ਜਾਂ ਵਗ ਜੇ, ਆਪਣੀ ਮਰਜ਼ੀ ਨਾਲ ਕਿਸੇ ਨੇ ਕੋਈ ਚੀਰਾ ਚਾਰਾ ਦੋਣਾ ਲੋੜ ਹੀ ਨਹੀਂ, ਕੀ ਕਰਨ ਨੂੰ ਕੋਈ ਦੋਣਾ, ਕੋਈ ਤੋਕੜ ਤਾਕੜ ਕਿਤੇ ਹੋਈ ਹੋਈ ਉਦੋਂ ਭਾਵੇਂ ਕੋਈ ਕਢਾ ਲਿਆ, ਪਰ ਤੇ ਇਹਦਾ ਕੱਖ ਵੀ ਨਹੀਂ, ਇਹਦਾ ਕੋਈ ਨੁਕਸ ਹੀ ਨਹੀਂਗਾ।
ਹੂੰ,
ਤੇ ਉਦਾਂ ਝੋਟੀ ਚੰਗੀ ਆ, ਵਧੀਆ, ਸੀਲ ਸਾਲ ਵੀ ਪੂਰੀ, ਭਾਵੇਂ ਐ ਬੱਚਾ ਛੱਡੋ, ਭਾਵੇਂ ਥੱਲੇ ਬਹੁਤ ਤੇ ਚਲੋ ਥਾਪੀ ਮਾਰੋ।
ਨਹੀਂ ਭਾਈ, ਐਂਡ ਕਰਾਇਆ ਵਾ ਝੋਟੀ ਨੇ।
ਹੁਣ ਸੰਦੀਪ ਸਿੰਘ ਜੇ ਕਹਿ ਦਈਏ ਅਠਾਰਾਂ ਲੀਟਰ ਦੁੱਧ ਆ, ਜੇ ਚਲੋ ਕਹਿਣਾ ਨਹੀਂ ਕਿਸੇ ਨੂੰ ਚਾਹੀਦਾ, ਚੱਡੇ ਦਿਖਦੇ ਨਹੀਂ ਤੇ ਪੰਦਰਾਂ ਚੌਦਾਂ ਲੀਟਰ ਦੁੱਧ ਹੁੰਦਾ। ਚਲੋ ਮਈਆਂ ਕਈਆਂ ਦਾ, ਆਪਾਂ ਨਹੀਂ ਆਂਦੇ ਵੀ ਨਹੀਂ ਹੁੰਦਾ।
ਹਾਂ ਹਾਂਜੀ,
ਇਹਦਾ ਵੇਖ ਚੱਡਾ ਵੀ ਕਿੱਡਾ, ਬਿਊਟੀ ਵੀ ਕਿੱਡੀ ਆ, ਬਹੁਤੀ ਵੱਡੀ ਨਹੀਂ ਆ, ਪੱਧਰੇ ਕੱਦ ਦੀ, ਛੋਟੀ ਗੋਟੀ ਦੀ।
ਲੇਵਾ ਜ਼ਰੂਰ ਵੱਡਾ ਬੜਾ
ਲੇਵਾ ਵੇਖੋ ਕਿੱਡਾ, ਬਾਕੀ ਛੋਟੀ ਵੀ ਨਹੀਂ ਆਮ ਮੱਝਾਂ ਜਿੱਡੀ ਆ। ਸੰਦੀਪ ਕਿੰਨੇ ਦਈਏ ਝੋਟੀ? ਚੱਲ ਇਹ ਗੱਲ ਆ, ਮੈਂ ਤੈਨੂੰ ਅੱਗੇ ਹੱਸਦਾ ਨਾ ਵੀ ਕਈ ਵਾਰੀ ਕਈ ਕਹਿੰਦੇ ਤੈਨੂੰ ਵੀ ਤੂੰ ਦੱਸ, ਤੂੰ ਹੁਣ ਕੀ ਦੱਸਣਾ, ਲਿਆਂਦੇ ਤੇ ਅਸੀਂ ਆ ਹਨਾ, ਤੇ ਪੈਸੇ ਅਸੀਂ ਲਾਏ ਆ।
ਲਿਆਂਦੇ ਤੁਸੀਂ।
ਤੇ ਇਹ ਸੰਦੀਪ ਇੱਕ ਲੱਖ ਤੇ ਨੱਬੇ ਹਜ਼ਾਰ ਦੀ ਝੋਟੀ ਦੇ ਦਈਏ।
ਠੀਕ ਹੈ,
ਨਹੀਂ ਜ਼ਿਆਦਾ ਹੋਣਾ ਕੇਸ, ਰੇਟ ਅੱਜ ਉਹ ਕਰ ਦਨੇ ਹਾਂ ਨਾਲ ਹੀ। ਇਹ ਸੰਦੀਪ ਸਾਹਿਬ ਡੇਢ ਲੱਖ ਦੀ ਦੇਣੀ, ਡੇਢ ਲੱਖ ਦੀ, ਇਹੋ ਜੀ ਕੋਈ ਦਿੰਦਾ ਨਹੀਂ।
ਦੇਣੀ ਹੈ, ਠੀਕ ਹੈ,
ਡੇਢ ਲੱਖ ਦੀ ਝੋਟੀ ਦੇਣੀ, ਉਹਦੇ ਵਿੱਚੋਂ ਵੀ ਆਏ ਗਏ ਭੈਣ ਭਰਾ ਦਾ ਮਾਣ ਤਾਨ ਪੂਰਾ ਹੋਊਗਾ।
ਪੂਰਾ ਮਾਨਤਾ ਨਹੀਂ। ਠੀਕ ਹੈ,
ਕਾਜ ਹੋਵੇ ਕੋਈ ਦੁੱਧ ਪੰਦਰਾਂ ਲੀਟਰ ਨਾ ਹੋਵੇ ਤਾਂ ਵੀ ਜ਼ਿੰਮੇਵਾਰ ਤੇ ਦੁੱਧ ਜਿੱਦਣ ਸਟਾਲੇ ਚੱਲ ਪਏ ਨੇ ਹੋਰ।
ਚਲੋ।
ਤੇ ਮੈਨੂੰ ਇਹ ਤਾਂ ਚੰਗੀ ਲੱਗਦੀ, ਘਰ ਮੈਂ ਉਹ ਪਹੂ ਲਾਉਣਾ ਜਿਹੜਾ ਖਲ ਵੱਧ ਖਾਵੇ।
ਓ ਬਾਈ, ਖਾ ਲਵਾ ਇੱਥੇ ਖਲ ਖਾਂਦੀ ਜੀ ਕਿਹੜੀ ਬੜੇਵੇਂ ਖਲ ਦੀ ਖਾਂਦੀ?
ਇਹਨੂੰ ਭਾਵੇਂ ਦਸ ਕਿਲੋ ਪਾ ਦੇਣ, ਦਸ ਹੀ ਖਾਣੀ, ਜਿਹੜੀ ਵੀ ਪਾ ਦੋ। ਮੈਂ ਵੜੇਵਿਆਂ ਦੀ ਪਾਉਣਾ, ਨਾਲ ਮੈਂ ਪਾਉਣਾ ਟਵਾਣਾ ਫੀਡ, ਨਾਲ ਅਸੀਂ ਪਾਉਣੇ ਮਸਲਾਂ ਦੀ ਸੂੜੀ ਲਾ ਕੇ ਇਹਨੂੰ ਬਾਟਾ ਹੁਣੇ ਸੁੱਟ ਦਿੰਦੇ, ਸਾਰਾ ਹੀ ਖਾ ਜਾਣਾ।
ਹਾਂਜੀ। ਅੱਛਾ, ਸੁੱਕੀ ਖਾ ਲਈ।
ਮੈਂ ਦੋ ਕਿਸਮ ਦਾ ਡੰਗਰ ਚੰਗਾ ਮੈਨੂੰ ਲੱਗਦਾ, ਇੱਕ ਤੇ ਰਜਵਾ ਖਲ ਖਾਂਦਾ ਹੋਵੇ ਤੇ ਦੂਜਾ ਇਹ ਨਹੀਂ ਵੀ ਪੰਦਰਾਂ ਲੀਟਰ ਦੁੱਧ ਦਿੰਦੀ ਹੈ ਦੋ ਮਹੀਨੇ ਦੇ ਮੁੜ ਕੇ ਭੱਜੇ।
ਹਾਂਜੀ। ਹਾਂ, ਲੰਮਾ
ਪਹੂ ਲੰਮਾ ਸਮਾਂ ਦੁੱਧ ਦੇਵੇ, ਭਾਵੇਂ ਬਾਰਾਂ ਲੀਟਰ ਵਾਲੀ ਮਹੀਂ ਹੋਵੇ, ਲੰਮਾ ਸਮਾਂ ਦੁੱਧ ਦੇਵੇ।
ਬਾਜੀ ਵਾਲਾ।
ਪੰਦਰਾਂ ਵਾਲੀ ਕੀ ਕਰਨੀ ਜੇ ਦੋ ਮਹੀਨੇ ਦਿੱਤਾ।
ਹੂੰ।
ਇਹਦੀ ਮਹੀਂ ਦੀ ਪਿੱਛੋਂ ਗਰੰਟੀ ਆਈ ਵੀ ਦੁੱਧ ਚੰਗਾ ਲੰਮਾ ਸਮਾਂ ਦਿੰਦੀ। ਦੂਜੀ ਗੱਲ ਵੀ ਮਾਲ ਬੜਾ ਖਾਂਦੀ। ਜੇ ਇਹ ਵਿਕੀ ਤੇ ਵੇਚਣੀ ਨਹੀਂ ਤੇ ਅਗਲੀ ਵੀਡੀਓ ਤੁਹਾਨੂੰ ਫੇਰ ਵਿਖਾਇਆ ਕਰੂੰਗਾ, ਮੈਂ ਘਰੇ ਰੱਖਣੀ ਆ। ਹਾਂ, ਸੋਹਣੀ ਬੜੀ ਲੱਗਦੀ।
ਤੇ ਆਹ ਜੀ।
ਇਹ ਵੀ ਸੰਦੀਪ ਸਿੰਘ ਦੂਜੇ ਸੂਏ ਝੋਟੀ ਸੂਈ ਇਧਰੇ ਸਿੰਘ ਇਹਦਾ ਕੁਆਲਿਟੀ ਵੇ।
ਅੱਛਾ।
ਤੇ ਇਹਦਾ ਨਾ ਜਾ ਨਹੀਂ ਹੈਗਾ, ਬੱਚਾ ਮਰ ਗਿਆ ਇਹਦਾ, ਠੀਕ ਆ। ਬੱਚਾ ਮਰ ਗਿਆ ਤੇ ਮੈਲਾ ਮੂਲਾ ਵੀ ਝੋਟੀ ਅਜੇ ਮਾਰਨ ਡਈ ਆ।
ਹਾਂਜੀ।
ਮਹੀਨੇ ਦੇ ਲਾਗੇ ਬੰਨੇ ਹੋਇਆ ਉਹ, ਚਲੋ ਅਸੀਂ ਹੋਇਆ ਤੇ ਘੱਟ ਆਪਾਂ ਮਹੀਨਾ ਹੀ ਕਹਿ ਦਿੰਨੇ ਆ। ਵੱਡੀ ਝੋਟੀ ਸਾਰੀਆਂ ਨਾਲੋਂ ਉੱਚੀ ਵੇਖ ਲਓ, ਸੋਹਣੀ ਕਿੰਨੀ ਆ। ਕਿਸੇ ਵੇਲੇ ਪਸਮ ਪੈਂਦੀ ਏ ਤੇ ਕਿਸੇ ਵੇਲੇ ਨੂੰ ਟੀਕਾ ਵੀ ਲਾਉਣਾ ਪੈਂਦਾ।
ਹਾਂ।
ਜਦੋਂ ਆਪਾਂ ਟੀਕਾ ਲਾਉਣੇ ਕੋਈ ਜੂੜ ਨਹੀਂ ਪਾਉਣਾ, ਕੋਈ ਗਾੜੀ ਬੰਦਾ ਨਹੀਂ ਖਲੋਣਾ। ਖਲ ਦੀ ਇਹ ਵੀ ਬੜੀ ਭੁੱਖੀ ਆ, ਇਹਨੂੰ ਮੈਂ ਰਜਾ ਹੀ ਨਹੀਂ ਸਕਿਆ, ਖਲ ਇੰਨੀ ਖਾਂਦੀ ਏ।
ਅੱਛਾ ਜੀ।
ਇਹਦੇ ਗਾੜੀ ਭਾਵੇਂ ਬੋਰੀ ਸੁੱਟ ਦੇਣੇ ਉਹ ਵੀ ਖਾ ਜਾਣਾ। ਦੁੱਧ ਦੇ ਥੱਲੇ ਹੈਗਾ ਹੁਣ ਬਾਰਾਂ ਤੇਰਾਂ ਲੀਟਰ ਦੁੱਧ ਹੈਗਾ, ਠੀਕ ਆ।
ਹੂੰ।
ਚਵਾਈ ਚੁਈ ਐ, ਟੀਕਾ ਲਾਓ ਉਸੇ ਵੇਲੇ ਖਲ ਸੁੱਟੋ, ਥੱਲੇ ਬਹਿ ਜਾਓ। ਖੋਲਣੀ ਵੀਰ।
ਖੋਲੋ ਭਾਜੀ।
ਤੇ ਝੋਟੀ ਵੇਖੋ, ਸਿਰ ਮੂੰਹ ਕਿੱਡਾ ਚੰਗਾ, ਜਾਤ ਕਿੱਡੀ ਆ, ਵੱਡੀ ਝੋਟੀ, ਸਿੰਗ ਵੀ ਚੰਗਾ, ਥਣ ਵੀ ਚੰਗਾ, ਸਾਰਾ ਕੁਝ ਹੀ ਚੰਗਾ ਇਹਦਾ। ਦੁੱਧ ਚਲੋ ਤੇਰਾਂ ਨਾਲ ਉਹਦੇ ਬਾਰਾਂ ਤੋਂ ਵੱਧ ਹੀ ਹੋਊ, ਬਾਰਾਂ ਲੀਟਰ ਤੁਸੀਂ ਮੰਨ ਕੇ ਚੱਲੋ। ਇਹਦਾ ਕਿਹੜਾ ਬੱਚਾ ਹੈਗਾ ਵਾ, ਇਹ ਸਿੱਧਾ ਹੀ ਦੁੱਧ ਆ।
ਆ
ਦੋ ਲੀਟਰ ਉਹਦਾ ਬੱਚੇ ਨੇ ਵੀ ਪੀ ਜਾਣਾ। ਵੇਖ ਝੋਟੀ, ਹੁਣ ਇਹਨਾਂ ਨੂੰ ਕਹਿ ਦਈਏ ਵੀ ਸਰਸਿਓਂ ਆਈਆਂ ਇਦਾਂ ਦੀਆਂ ਹੀ, ਉਹ ਵੀ ਇਹਨਾਂ ਤੋਂ ਨਿੱਕੀਆਂ ਹੀ ਸਗੋਂ ਹੁੰਦੀਆਂ।
ਨਹੀਂ ਠੀਕ ਹੈ।
ਵੱਡੀ ਝੋਟੀ ਵੇਖ ਪੂਰੀ। ਸੰਦੀਪ ਸਾਹਿਬ ਮੰਡੀ ਮੁੰਡੀ ਚਲੋ ਮੰਡੀਓਂ ਮੁੰਡੀਓਂ ਲਿਆਉਣ ਨੂੰ ਚਲੋ ਸਾਨੂੰ ਵੀ ਕੋਈ ਡਰ ਨਹੀਂ ਆ।
ਲੈ ਵੀ ਅਸ ਹੈ ਜੀ। ਹਾਂਜੀ ਹਾਂਜੀ।
ਮਸਲਾ ਉਹ ਆ ਵੀ ਜੇ ਮੰਡੀ ਚਲ ਜਾਈਏ ਮਗਰਲਾ ਕੰਮ ਖਲੋ ਜਾਂਦਾ ਤੇ ਨਾਲ ਤੈਨੂੰ ਪਤਾ ਵੀ ਨੌਕਰੀ ਵੀ ਨੌਕਰੀ ਵੀ ਕਰੀਦੀ ਆ, ਤੇ ਇਸ ਕਰਕੇ ਵਾਹੀ ਵੂਹੀ ਦਾ ਵੀ ਸਿਸਟਮ ਜਿਹਾ ਤੇ ਆ ਨਿਆਣੇ ਆ ਤੇ ਇਹਨਾਂ ਨੂੰ ਜੀ ਨਹੀਂ ਕਰਦਾ ਇਸ ਪਾਸੇ ਲਾਉਣ ਨੂੰ।
ਹੂੰ ਹੂੰ।
ਮਾੜਾ ਧੰਦਾ ਨਹੀਂ ਆ, ਪਰ ਇਹ ਵੀ ਲੱਗ ਕੇ ਖੁਸ਼ ਨਹੀਂ ਆ।
ਬਿਲਕੁਲ ਜੀ।
ਤੇ ਜਦੋਂ ਕਿਤੇ ਗਏ ਕੋਈ ਉਦੋਂ ਮਗਰੋਂ ਸਾਰੀਆਂ ਚਵਾਈਆਂ ਕਰ ਲੈਂਦਾ ਏ, ਪਰ ਮੈਂ ਜਦੋਂ ਘਰ ਆਵਾਂ ਫਿਰ ਉਦਣ ਮਤਲਬ ਇਹਨੂੰ ਹੁੰਦਾ ਵੀ ਪਾਪਾ ਹੈਗਾ, ਚੱਲ ਕੋਈ ਗੱਲ ਨਹੀਂ। ਤੇ ਇਸ ਕੰਮ 'ਚ ਨਾਲ ਨਹੀਂ ਲਾਉਣ ਨੂੰ ਜੀ ਕਰਦਾ ਵੀ ਯਾਰ ਬੱਚੇ ਆ ਮੁੜ ਕੇ ਕੱਲ੍ਹ ਨੂੰ ਕਹਿਣਗੇ ਵੀ ਸਾਨੂੰ ਡੰਗਰਾਂ 'ਚ ਲਾ ਲਿਆ।
ਹਾਂ
ਹਾਂ, ਇਹਨੂੰ ਆਖੀਦਾ ਚਲੋ ਤੁਸੀਂ ਤੁਹਾਡੀ ਉਮਰ ਆ, ਪੜ੍ਹਨ ਡਿਆ ਹੁਣ ਕਾਲਜ ਜਾਂਦਾ, ਤੁਸੀਂ ਆਪਣੀ ਮਰਜ਼ੀ ਵੇਖੋ, ਜੇ ਤੁਹਾਨੂੰ ਚੰਗਾ ਲੱਗਦਾ ਠੀਕ ਹੈ, ਨਹੀਂ ਤੇ ਨਾ ਸਹੀ।
ਬਿਲਕੁਲ ਜੀ।
ਇਹ ਸੰਦੀਪ ਸਿੰਘ ਝੋਟੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇ ਦੇਣੀ ਹੈ, ਇੱਕ ਲੱਖ ਤੇ ਵੀਹ ਹਜ਼ਾਰ ਦੀ ਝੋਟੀ ਦੇ ਦਈਏ।
ਚਲੋ ਵੱਡੀ, ਬਿਲਕੁਲ ਵੱਡੀ, ਸਸਤੀ।
ਵੱਡੀ ਆ ਨਾ, ਸਸਤੀ ਦੇਣੀ ਆ,
ਅੱਛਾ,
ਇੱਕ ਲੱਖ ਪੰਜ ਹਜ਼ਾਰ ਦੀ ਝੋਟੀ। ਤੁਹਾਨੂੰ ਮੈਂ ਕਿਹਾ ਅੱਜ ਉਂਗਲ ਮੂੰਹ 'ਚ ਪਾਉਣਗੇ ਬੰਦੇ ਵੀ ਆ ਵਾਕਿਆ ਐਡੀ ਝੋਟੀ ਆ, ਵੇਖ ਲਓ ਮੇਰੇ ਮੋਢੇ ਤੇ ਆਉਂਦੀ ਝੋਟੀ, ਸੋਹਣੀ ਵੀ ਆ, ਸਾਰਾ ਕੁਝ, ਸਿਰਫ ਬੱਚਾ ਨਹੀਂ, ਤਾਜੀ ਸੂਈ ਆ, ਜ਼ਿੰਮੇਵਾਰ ਮੈਂ ਆ ਵੀ ਜੇ ਝੋਟੀ ਮੈਲਾ ਨਾ ਮਾਰੇ ਤਾਂ ਵੀ ਮੇਰੀ ਜ਼ਿੰਮੇਵਾਰੀ ਆ।
ਨਹੀਂ ਠੀਕ ਹੈ ਭਾਜੀ। ਅੱਛਾ ਬਿਲਕੁਲ। ਹਾਂਜੀ ਬਿਲਕੁਲ ਠੀਕ ਹੈ।
ਇੱਕ ਲੱਖ ਤੇ ਵੀਹ ਪੰਜ ਹਜ਼ਾਰ ਦੀ ਝੋਟੀ ਦੇ ਦੇਣੀ, ਉਹ 'ਚੋਂ ਮਾਨਤਾਨ ਕਰਾਂਗੇ।
ਪੰਜ ਹਜ਼ਾਰ ਦੇ ਮਾਨਤਨ ਆ।
ਇਹ ਦੀਵਾਲੀ ਦਾ ਆਫਰ ਆ,
ਤੇ ਆਹ ਜੀ
ਇਹ ਤਾਜੀ ਬਿਲਕੁਲ ਸੂਈ ਆ ਤੇ ਜਗ ਸੂਆ ਮਹੀਂ ਆ ਇਹ, ਤੇ ਬੌਲਾ ਹੀ ਅਜੇ ਮਾੜਾ ਮੋਟਾ ਬਣਦਾ ਹੋਊਗਾ, ਠੀਕ ਆ।
ਹੂੰ
ਦੁੱਧ ਦੇ ਥੱਲੇ ਅੱਠ ਨੌ ਲੀਟਰ ਬੌਲਾ ਹੋਣਾ ਹੈ।
ਅੱਛਾ ਜੀ, ਠੀਕ ਆ, ਖੋਲੋ ਜੀ।
ਹਾਂਜੀ, ਕਿਉਂਕਿ ਅਜੇ ਦੁੱਧ ਤੇ ਚੜ੍ਹਨੀ ਆ। ਖੋਲ ਵੀਰ, ਉੱਦਾਂ ਬਾਡੀ ਬੁੱਡੀ ਚੰਗੀ ਆ ਤੇ ਉਸ ਹਿਸਾਬ ਦਾ ਹੀ ਆਪਾਂ ਭਾਅ ਵੀ।
ਆ ਮੈਂ ਫਿਰ ਬਾਈ ਰੱਖ ਲਈ ਘਰੇ ਜੀ।
ਇਹ ਹੈ ਹੀ ਘਰ ਦੀ ਆਪਣੀ,
ਅੱਜ ਨਾਲ ਤੁਸੀਂ, ਅੱਛਾ ਠੀਕ ਹੈ, ਹਾਂਜੀ ਹਾਂਜੀ, ਉਹ ਕੱਟੀ ਰੱਖ ਲਈ।
ਲਾਈ ਹੀ ਵੇਚਣੀ, ਪਰ ਉਹ ਕੱਟੀ ਮੰਗਦੇ ਨਾਲ ਸਾਰੇ। ਤੇ ਕੱਟੀ ਤੈਨੂੰ ਵਿਖਾਉਣਾ ਬਾਅਦ ਚ, ਕੱਟੀ ਦੇਣ ਨੂੰ ਜੀ ਨਹੀਂ ਕਰਦਾ, ਨਵਾਬ ਝੋਟੇ ਦੀ ਆ।
ਹਾਂ,
ਜਿਹੜਾ ਹੁਣ ਨਾ ਸਮਾਂ ਉਹ ਆ ਸੰਦੀਪ ਸਿੰਘ, ਉਹ ਨੀਲੀ ਵੇਚਤੀ ਕਰਕੇ ਤੇ ਮੈਂ ਉਹ ਹੁਣ ਰੱਖਣ ਡਿਆ ਘਰ।
ਨੀਲੀ ਵੇਚੀ ਹੈ ਬਾਈ
ਨੀਲੀ ਮੇਰੇ ਕੋਲ ਬਦੋ ਬਦੀ ਲੈ ਗਏ ਉਹ ਵੀਰ ਆਏ ਇੱਧਰ ਛੀਨਾ ਵਿਧੀ ਚੰਦ ਦੇ।
ਛੀਨਾ, ਠੀਕ ਹੈ।
ਹਾਂ, ਤੇ ਉਹ ਮੇਰੇ ਕੋਲ ਦੋ ਮਹੀਆਂ, ਇੱਕ ਜਿਹੜੀ ਮੈਂ ਪਹਿਲੇ ਟੇਢੇ ਕੱਟ ਵਾਲੀ ਮੈਂ ਕਿਹਾ ਘਰ ਲਾਉਣੀ ਆ, ਉਹ ਸੱਜਣ ਜ਼ਿਆਦੇ ਸੀ, ਰਿਸ਼ਤੇਦਾਰ ਸੀ ਵਿੱਚ ਵਿੱਚ, ਤੇ ਉਹ ਫਿਰ ਨਾ ਵੀਰ ਖਲੋ ਜੀ ਇੱਕ ਮਿੰਟ ਫੋਰਸ ਕਰ ਲੈਣ, ਤੇ ਉਹ ਜੋੜਾ ਲੈ ਗਏ ਮੇਰੇ ਕੋਲ ਨੀਲੀ ਦੀਆਂ ਮਈਆਂ ਦਾ।
ਹਾਂ, ਤਰਨ ਤਰਨ, ਹਾਂਜੀ, ਖੜ ਚ ਖੜ, ਹਾਂਜੀ
ਤੇ ਉਹਦਾ ਕਰਕੇ ਫਿਰ ਘਰ ਵੀ ਚਲੋ ਦੁੱਧ ਇੱਥੇ ਦਿੰਦੇ ਆਪਾਂ, ਜ਼ਿਆਦਾ ਨਹੀਂ, ਵੀਹ ਕੁ ਲੀਟਰ ਦੁੱਧ ਘਰਾਂ 'ਚ ਲੱਗਾ ਆ, ਸੱਤਰ ਰੁਪਏ ਦੇ ਹਿਸਾਬ ਨਾਲ ਦੇਈਦਾ।
ਹਾਂਜੀ, ਆ ਜਾਓ ਜੀ।
ਵੇਖੋ ਸਾਫ ਸੂਫ ਕਿੰਨੀ ਝੋਟੀ ਸੰਦੀਪ, ਚਵਾਈ ਐ ਰੂਹ ਵਰਗੀ ਇਹਦੀ, ਤੇ ਭਾਅ ਜ਼ਿਆਦਾ ਨਹੀਂ ਆ, ਹਿਸਾਬ ਨਾਲ ਦੇ ਦੇਣੀ ਆ।
ਹੂੰ
ਬਾਕੀ ਚਲੋ ਦੁੱਧ ਤੇ ਚੜ ਜੂਗੀ, ਗਿਆਰਾਂ ਕੁ ਲੀਟਰ ਦੁੱਧ ਦੇ ਜੂ। ਮਾਲਕਾਂ ਨੇ ਸਾਨੂੰ ਕਿਹਾ ਸੀ ਵੀ ਪਹਿਲੇ ਸੂਏ ਬਾਰਾਂ ਲੀਟਰ ਦਿੱਤਾ, ਦੂਜੇ ਸੂਏ ਤੇਰਾਂ, ਇਦਾਂ ਲੋਕੀ ਕਹੀ ਕੋਈ ਜਾਂਦੇ, ਜਿੱਦਾਂ ਅਸੀਂ ਕਹੀ ਜਾਂਦੇ ਇਦਾਂ ਲੋਕ ਕਹੀ ਜਾਂਦੇ।
ਹੂੰ
ਚਲੋ ਆਪਾਂ ਕੱਲ੍ਹ ਨੂੰ ਮੁੜ ਕੇ ਪੂਰਾ ਨਾ ਆਇਆ ਤੇ ਫਿਰ ਲਾਮਾ ਆਊਗਾ।
ਹਾਂਜੀ,
ਸਾਫ ਸੂਫ ਵੇਖ ਲਓ ਕਿੰਨੀ ਆ, ਬਾਰਾਂ ਲੀਟਰ ਦੁੱਧ ਗਿਆਰਾਂ ਲੀਟਰ ਦੇ ਸਕਦੀ ਆ, ਪੱਠੇ ਪੁੱਠੇ ਚੱਲ ਪੈਣ।
ਹੂੰ
ਬਾਕੀ ਚਾਰੂ ਚੂਰੂ ਇਹ ਵੀ ਚੰਗੀ ਜੇ, ਵੰਡ ਬੜੇ ਮਾ ਪੂਰਾ ਖਲ ਖੁਲ ਖਾਂਦੀ ਆ। ਦੂਜੀ ਗੱਲ ਆ ਵੀ ਨਾੜਾਂ ਨੂੜਾਂ ਵੇਖੋ ਚੰਗੀਆਂ ਤੇ ਹੈ ਵੀ ਮੈਨੂੰ ਲੱਗਦੀ ਆ ਵੀ ਸੀਲ ਹੀ ਹੋਊਗੀ ਸ਼ਾਇਦ।
ਹੂੰ
ਬਾਕੀ ਇਹ ਹੁੰਦਾ ਵੀ ਕਈ ਵਾਰੀ ਪਹਿਲੋਂ ਚੰਗੀਆਂ ਭਲੀਆਂ ਹੁੰਦੀਆਂ, ਕੈਮਰਾ ਵੀ ਆਂਦਾ ਆ ਵੇਖੋ ਪੂਰੀ ਚੰਗੀ, ਹਾਂ ਹੈ ਸੀਲ ਹੈ ਪੂਰੀ ਚੰਗੀ।
ਨਹੀਂ, ਸੀਲ ਹੀ ਆ, ਸੀਲ ਹੀ ਆ। ਮੂੰਹ ਮੂੰਹ ਹੀ ਡੱਡੀ ਜਾਂਦੀ ਹੈ, ਤੇ ਜਿਹਨੇ ਮੂੰਹ ਹੀ ਡੱਡਣਾ ਹੈ ਹੀ ਸੀਲ ਹੈ।
ਤੇ ਇਹ ਵੀ ਸੰਦੀਪ ਸਿੰਘ ਲੱਖ ਰੁਪਈਏ ਦੇ ਦੇਣੀ ਆ, ਤੇ ਲੱਖ ਦੇ ਵਿੱਚੋਂ ਵੀ ਮਾਨ ਤਾਨ ਕਰ ਦੇਣਾ, ਪਚਾਨਵੇਂ ਹਜ਼ਾਰ ਦੀ ਦੇ ਦੇਣੀ ਇਹ ਵੀ, ਪਚਾਨਵੇਂ ਹਜ਼ਾਰ ਦੀ ਸੱਜਰ ਮਹੀਂ ਆਉਣ ਡਈ, ਵੇਖ ਲਓ ਕੀ ਕਰ ਦੂਗੀ ਇਹ।
ਚਲੋ
ਪਚਾਨਵੇਂ ਹਜ਼ਾਰ ਰੁਪਈਆ ਕੱਟੀ ਮਾਰ ਬੌਲੇ ਦੇ ਮਹੀਂ ਆ ਇਹ। ਫੇਰ ਫੱਗਣ ਚੇਤ ਨੂੰ ਜਿੰਨੇ ਦੀ ਮਰਜ਼ੀ, ਚਲੋ ਦੁੱਧ ਦੱਧ ਪੀ ਕੇ ਬੰਦਾ ਲੋਹੜੀਆਂ ਬਾਅਦ ਪਝੱਤਰ ਦੀ ਬਹੱਤਰ ਦੀ ਫੇਰ ਵਿਕ ਜਾਣੀ, ਠੀਕ ਹੈ ਨਾ।
ਚਲੋ
ਇੰਨੇ ਆ ਤੈਨੂੰ ਕੱਟੀ ਵਿਖਾਵਾਂ ਐਸ ਝੋਟੀ ਦੀ, ਇਹ ਨਾ ਕੱਟੀ ਨਵਾਬ ਆ ਮੋਦੀ ਦੀ, ਇਹ ਲక్ష్ਮੀ ਡੇਅਰੀ ਵਾਲੇ ਮੋਦੀ ਦੀ ਆ, ਪਹਿਲੇ ਸੂਏ ਸੂਈ ਚੌਗੀ ਝੋਟੀ ਹੈ ਜੀ, ਆਹ ਨਵਾਬ ਦੀ ਕੱਟੀ ਆ।
ਆ ਜਾਓ। ਇਹ ਮਾ ਕਿਹੜੇ ਮਾਲੇ ਦੀ ਕੱਟੀ ਸੀ ਜੀ ਆਪ? ਅੱਛਾ, ਮੋਦੀ ਦੀ ਆ। ਇਹ ਪਹਿਲਾਂ ਸੁਣਿਆ ਬਾਜੀ, ਇਹ ਨਵਾਬ ਦੀ ਆ।
ਹੁਣ ਸੰਦੀਪ ਸਿੰਘ ਜੇ ਕਿਸੇ ਨੂੰ ਕਹੀਏ ਨਾ ਕੱਟੀ, ਉਹਨੇ ਕਹਿਣਾ ਪੰਦਰਾਂ ਹਜ਼ਾਰ ਦੇ ਦੇ।
ਨਹੀਂ,
ਮੈਂ ਇਹਦਾ ਲਿਖਿਆ ਪੜਤਿਆ ਕੰਮ ਕੀਤਾ, ਇਹ ਮੇਰੇ ਹਿਸਾਬ ਨਾਲ ਪੈਂਤੀ ਹਜ਼ਾਰ ਦਾ ਹੁਣ ਤੱਕ ਦੁੱਧ ਹੀ ਪੀ ਗਈ ਇਕੱਲਾ।
ਪੀ ਪੀ ਗਈ ਨੇ ਬਾਜੀ, ਪੀ ਗਈ ਹੋਣੀ।
ਬਾਕੀ ਜਿਹੜਾ ਹੋਰ ਹੋਰ ਕੋਈ ਆਪਾਂ ਕੋਈ ਪ੍ਰੋਡਕਟ ਪ੍ਰੋਡਕਟ ਨਹੀਂ ਕੋਈ ਦਿੰਦੇ ਦੁੰਦੇ ਇਹਨਾਂ ਨੂੰ, ਇਹੋ ਸੂਰੀ ਚੋਕਰ ਪਾਈਦਾ ਜੋ ਮਰਜ਼ੀ।
ਹਾਂ, ਬਸ ਬਸ ਬਸ,
ਹਾਂ, ਤੇ ਜਿਆਦੀ ਲੰਮੀ ਦੀ ਨਹੀਂ ਹੋ ਗਈ ਵੀਡੀਓ। ਬਾਕੀ ਸੰਦੀਪ ਆਵੇ ਆਹ ਝੋਟੀਆਂ ਹੁਣ ਘਰ ਲਾਈਆਂ, ਘਰ ਦੀਆਂ ਝੋਟੀਆਂ ਵਾ, ਪਸ਼ੂ ਹੁਣ ਰਹਿ ਤਿੰਨ ਚਾਰ ਹੀ ਗਏ ਆ, ਤੇ ਆ ਵੀ ਹੁਣ ਬਣ ਜਾਣੀਆਂ।
ਕੋਈ। ਹਾਂਜੀ, ਪਸ਼ੂ ਵਾਹ ਕਢਾ ਦੇ ਬਾਈ, ਹਨਾ ਕਰੋ। ਹੂੰ
ਆਹ ਦੋਵੇਂ ਸੂਣ ਵਾਲੀਆਂ, ਆਹ ਅਰਜਨ ਕੁੰਗੜ ਦੀ ਆ, ਉਹ ਵੀ ਮੋਦੀ ਦੀ, ਉਸੇ ਦੀ ਭੈਣ ਆ ਉਹ।
ਹਾਂਜੀ, ਅੱਛਾ, ਉਹ ਮੋਦੀ ਜ਼ਮੀਨ ਹੀ ਹੈ ਨਾ ਜੀ।
ਹਾਂਜੀ, ਆਹ ਸਾਢੇ ਚਾਰ ਮਹੀਨੇ ਦੀ ਗੱਭਣ ਆ, ਉਹ ਤਿੰਨਾਂ ਦੀ ਚੈੱਕ ਹੋਈ।
ਹਾਂ
ਤੇ ਮਤਲਬ ਆਹ ਹੁਣ ਝੋਟੀ ਜਿੱਦਣ ਮੰਨ ਲਓ ਬਣਦੀ ਆ, ਲੋਕ ਕਹਿੰਦੇ ਫਾਇਦਾ ਨਹੀਂ ਇਸ ਕੰਮ 'ਚ। ਆਹ ਝੋਟੀ ਹੁਣ ਜਿੱਦਣ ਬਣੂ, ਹਾਂ ਬਰੀਡ ਦੇ ਉੱਤੇ ਕੰਮ ਥੋੜ੍ਹਾ ਜਿਹਾ ਕਰੇ ਬੰਦਾ। ਆ ਵੇਖਾਂ ਕਿੱਦਾਂ ਦੀ ਝੋਟੀ ਇਹ ਹੁਣੇ ਅੱਜ ਵਿੱਚ ਹੀ ਇਹਦੇ ਅੱਸੀ ਹਜ਼ਾਰ ਦੀ ਇਦਾਂ ਦੇ ਦੀ ਕਿਸੇ, ਇਹ ਡੇਢ ਲੱਖ ਦੀ ਝੋਟੀ ਵਿਕੀ ਨਸਲ ਦਾ ਮੁੱਲ ਪੈਂਦਾ।
ਯਾਰ ਨਸਲ ਪੂਰੀ ਵੇਖ ਨਹੀਂ ਵੇਖ ਨਸਲ ਦਾ ਭਾਜੀ ਜੋ ਮਰਜ਼ੀ ਨਸਲ ਤਾਂ ਨਸਲ ਹੀ ਹੈ ਜੀ, ਹਨਾ ਜੀ? ਹਾਂ, ਹੁਣ ਦੱਸੋ ਆਹ ਝੋਟੀ ਨੂੰ ਲੈਣਾ, ਦੱਸੋ ਇਹ ਕਿਵੇਂ ਕਿਹੜੇ ਮਾਲੀ ਦੀ ਆ?
ਹਾਂਜੀ ਹਾਂ, ਆਪਾਂ ਰਿਕਾਰਡ ਰਿਕੂਡ ਨਹੀਂ ਪੁੱਛਦੇ, ਰੱਸਾ ਫੜ ਕੇ ਭੱਜਣ ਦੀ ਕਰਦੇ ਆਂ।
ਹਾਂ ਜੀ।
ਇਹ ਵੀ ਝੋਟੀ ਬੜੀ ਖਰੀ ਏ ਤੇ ਆਹ ਜਿਹੜੀ ਮਹੀਂ ਨਹੀਂ ਸੰਦੀਪ, ਤੀਜਾ ਸੂਆ, ਇਹ ਵੀ ਜ਼ਿਆਦਾ ਦੁੱਧ ਦੀ ਗਰੰਟੀ ਦਿੱਤੀ ਬੰਦਿਆਂ ਨੇ, ਉਹ ਕਹਿੰਦੇ ਸਤਾਰਾਂ ਲੀਟਰ ਦੁੱਧ ਦਊਗੀ, ਦੇ ਵੀ ਸਕਦੀ ਹੈ।
ਹੂੰ
ਚੰਗੀ ਝੋਟੀ ਖਰੀ ਆ ਪੂਰੀ।
ਹਾਂ, ਨਹੀਂ ਨਹੀਂ, ਚੰਗ ਚੰਗੀ ਹੈ ਭਾਜੀ, ਚੰਗੀ ਹੈ।
ਵੇ ਇੱਧਰ ਚੱਡਾ ਚੁੱਡਾ ਬੜਾ ਚੰਗਾ, ਠੀਕ ਆ। ਇੰਨੀਆਂ ਹੀ ਬੇਨਤੀਆਂ ਵਾ। ਤੇ ਮੇਰੇ ਵੀਰ ਜਿਹੜੇ ਕਮੈਂਟ ਮੈਨੂੰ ਕਰਦੇ, ਬਹੁਤ ਉਹਨਾਂ ਦਾ ਧੰਨਵਾਦ ਹੈ। ਸੰਦੀਪ ਸਿੰਘ ਕੋਈ ਮਾੜਾ ਕਮੈਂਟ ਨਹੀਂ ਕਰਦਾ, ਬੜੀ ਕਿਰਪਾ ਗੁਰੂ ਰਾਮਦਾਸ ਦੀ, ਕੰਮ ਚੰਗਾ ਕਰਦੇ ਤੇ ਲੋਕ ਐਪਰੀਸ਼ੀਏਟ ਵੀ ਕਰਦੇ ਆ।
ਨਹੀਂ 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 ਕਰਦੇ, ਬਿਲਕੁਲ ਜੀ।
ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਸੰਦੀਪ ਮੇਰਾ ਭਰਾ ਵਾ, ਚਲੋ ਉਦਾਂ ਚੈਨਲ ਇੱਕ ਮਾੜਾ ਜਿਹਾ ਮੈਂ ਬਣਾਇਆ, ਇੱਕ ਦੋ ਸ਼ਾਰਟ ਸ਼ੂਟ ਉੱਤੇ ਪਾਈਦੇ ਆ, ਪਰ ਇਹਨੂੰ ਮੈਂ ਕਦੀ ਵੀ ਨਹੀਂ ਵਿਸਾਰ ਸਕਦਾ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ
ਵੱਡੀ ਵੀਡੀਓ ਉੱਤੇ ਪਾਵਾਂਗੇ, ਉਹ ਕਿਸੇ ਵੇਲੇ ਸ਼ਾਰਟ ਸ਼ੂਟ ਹੁਣ ਪਤਾ ਕੀ ਸੰਦੀਪ, ਤੂੰ ਵੀ ਨਹੀਂ ਆ ਸਕਦਾ ਇੱਕ ਅੱਧੀ ਮਹੀਂ ਤੇ, ਹਨਾ, ਤੇਰਾ ਵੀ ਹੁਣ ਕਾਰੋਬਾਰ ਹੈ।
ਨਹੀਂ ਨਹੀਂ ਕੋਈ ਹਾਂਜੀ ਨਹੀਂ ਆ ਸਕਦੇ, ਨਹੀਂ ਆ, ਹਾਂਜੀ।
ਉਹ ਇੱਕ ਅੱਧੀ ਲਿਆਉਣੇ ਤਾਂ ਅਸੀਂ ਉਹ ਕਲੋਲਾਂ ਕਲਾਲਾਂ 'ਚ ਇਦਾਂ ਸ਼ਾਰਟ ਸ਼ੂਟ ਪਾ ਲਈਦੇ। ਬਾਕੀ ਇਹ ਆਪਣਾ ਭਰਾ ਆ, ਇਹਦੇ ਨਾਲ ਹੀ ਜਿੰਨਾ ਚਿਰ ਹੈਗੇ ਆ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ।
ਤੇ ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਜ਼ਿਲ੍ਹਾ ਅਮ੍ਰਿਤਸਰ, ਤਹਿਸੀਲ ਅਮ੍ਰਿਤਸਰ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।